ਇੱਕ ਮੇਰੀ ਬੜੀ ਖੁਸ਼ਕਿਸਮਤੀ ਹੈ ਜੀ ਅ, ਕਿ ਭਗਵਾਨ ਵਾਲਮੀਕ ਜੀ ਦੇ ਚਰਨ ਪਰਸ਼ਨ ਦਾ ਮੈਨੂੰ ਮੌਕਾ ਮਿਲਿਆ ਹੈ। ਔਰ ਮੈਂ ਹਮੇਸ਼ਾ, ਮੇਰੇ ਲਈ ਜੋ ਯਾਦਗਾਰ ਪਲ ਨੇ, ਦਾਸ ਹਮੇਸ਼ਾ ਇਹ ਗੱਲ ਕਹਿੰਦਾ ਹੈ ਕਿ ਸਭ ਤੋਂ ਸਾਡੀ ਖੁਸ਼ਕਿਸਮਤੀ ਹੈ ਕਿ ਅਸੀਂ ਉਸ ਕੈਬਨਿਟ ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨਾਲ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਾਲ ਹਿੱਸੇ ਸਾਂ, ਜਿਸ ਕੈਬਨਿਟ ਨੇ, ਜਿਸ ਮੁੱਖ ਮੰਤਰੀ ਸਾਹਿਬ ਨੇ ਇਸ ਭਗਵਾਨ ਵਾਲਮੀਕ ਜੀ ਦੇ ਤੀਰਥ ਦੀ ਸੇਵਾ ਕਰਨ ਦਾ ਜਿਨ੍ਹਾਂ ਨੂੰ ਮੌਕਾ ਮਿਲਿਆ। ਉੱਨੀ ਸੌ ਸੰਤਾਲੀ, ਵੈਸੇ ਤਾਂ ਹਿਸਟਰੀ ਬਹੁਤ ਪੁਰਾਣੀ ਹੈ, ਬਹੁਤ ਲੰਮੀ ਹੈ, ਮਗਰ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਸ ਤੋਂ ਬਾਅਦ ਕਿੰਨੇ ਮੁੱਖ ਮੰਤਰੀ ਆਏ, ਕਿਸੇ ਦਾ ਧਿਆਨ ਨਹੀਂ ਪਿਆ ਧਾਰਮਿਕ ਸਥਾ- ਥਾਵਾਂ ਦੀ ਸੇਵਾ ਕਰਨ ਦਾ। ਸੋ ਸਾਡੇ ਵੱਡੇ ਭਾਗ ਕਿ ਸਾਡੇ ਦੂਰਅੰਦੇਸ਼ੀ ਮੁੱਖ ਮੰਤਰੀ ਸਾਹਿਬ ਸਨ ਜਿਨ੍ਹਾਂ ਨੇ ਸੇਵਾ ਸ- ਕੀਤੀ ਵੀ ਔਰ ਇਸ ਕਿਸਮ ਦੀ ਸੇਵਾ ਕੀਤੀ ਕਿ ਅੱਜ ਉਹਦੇ ਤੋਂ ਸੇਧ ਲੈ ਕੇ ਬਾਕੀ ਧਾਰਮਿਕ ਥਾਵਾਂ ਦੀਆਂ ਸੇਵਾਵਾਂ ਵੱਖ-ਵੱਖ ਸੂਬਿਆਂ 'ਚ ਹੋ ਰਹੀਆਂ ਨੇ। ਚਾਹੇ ਅ, ਵਾਰਾਣਸੀ 'ਚ ਤਿਆਰੀਆਂ ਹੋਈਆਂ, ਅਯੋਧਿਆ 'ਚ ਹੋਈਆਂ, ਕਿਤੇ ਨਾ ਕਿਤੇ ਉਹ ਟੀਮਾਂ ਆ ਕੇ ਵਿਜ਼ਿਟ ਕਰਕੇ ਗਈਆਂ ਨੇ। ਜੋ ਹੈਰੀਟੇਜ ਵਾਕ, ਵਿਰਾਸਤੀ ਮਾਰਗ ਉੱਥੇ ਬਣਿਆ ਦਰਬਾਰ ਸਾਹਿਬ ਜਾਣ ਲਈ, ਜਾਂ ਇਹ ਆਹ ਜਗ੍ਹਾ ਤਿਆਰ ਹੋਈ ਆ ਭਗਵਾਨ ਵਾਲਮੀਕ ਜੀ ਦੀ, ਚਾਹੇ ਉਹ ਅ, ਜਿਹੜਾ ਉਹ ਸਾਡਾ ਅ, ਅਨੰਦਪੁਰ ਸਾਹਿਬ ਤੇ ਮੋਸ਼ੇ ਸਾਹਿਬ ਤੋਂ ਜਿਹੜਾ ਤਿਆਰ ਕਰਾਇਆ ਸੀਗਾ ਖਾਲਸੇ ਦਾ ਅ, ਉਹ ਏਡਾ ਵੱਡਾ ਅ, ਯਾਦਗਾਰ। ਸੋ ਇਹ ਸਾਰੀਆਂ ਚੀਜ਼ਾਂ ਵਾਸਤੇ ਖੁਸ਼ਕਿਸਮਤੀ ਹੈ ਕਿ ਸਾਨੂੰ ਮੌਕਾ ਮਿਲਿਆ ਉਹ ਸੇਵਾ ਕਰਨ ਦਾ। ਔਰ ਮੈਂ ਜਦ ਇੱਥੇ ਅੱਜ ਆਇਆ, ਮੈਨੂੰ ਬੜਾ ਅਫਸੋਸ ਵੀ ਹੁੰਦਾ ਹੈ, ਦੁੱਖ ਵੀ ਹੁੰਦਾ ਕਿ ਜੋ ਫਰਜ਼ ਬਣਦਾ ਸਰਕਾਰਾਂ ਦਾ, ਮਿਨੀਮਮ ਨਿੱਕਾ ਜਿਹਾ ਬੇਸਿਕ ਮੇਨਟੇਨੈਂਸ, ਚਾਹੇ ਉਹ ਵਿਰਾਸਤੀ ਮਾਰਗ ਹੈ, ਚਾਹੇ ਇਹ ਅ, ਭਗਵਾਨ ਵਾਲਮੀਕ ਜੀ ਦਾ ਥਾਂ ਜਾਂ ਹੋਰ ਕੋਈ ਵੀ ਹੈ, ਜੋ ਯਾਦਗਾਰਾਂ ਬਣੀਆਂ ਨੇ, ਬੜੀਆਂ ਫੋਟੋਆਂ ਵੀ ਲੱਗੀਆਂ ਨੇ, ਚਾਹੇ ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਅੱਜ ਹਾਲਾਤ ਕੀ ਬਣੇ ਹੋਏ ਇਹ ਔਰ ਅ, ਵਿਰਾਸਤੇ ਖਾਲਸਾ ਦੇ ਹਾਲਾਤ ਕੀ ਬਣੇ ਆ, ਮਗਰ ਸਰਕਾਰ ਕੋਈ ਜ਼ਿੰਮੇਵਾਰੀ ਨਿਭਾਈ ਨਹੀਂ ਪਾ ਰਹੀ। ਪੰਜ ਲੱਖ ਕਰੋੜ ਦੇ ਕਰਜ਼ਈ ਜ਼ਰੂਰ ਕਰਤਾ ਹੈ, ਮਗਰ ਬੇਸਿਕ ਚੀਜ਼ਾਂ ਜੋ ਲੋਕਾਂ ਦੀ ਭਾਵਨਾ ਜਿੱਥੇ ਜੁੜੀ ਹੈ ਜਾਂ ਲੋਕਾਂ ਦੀਆਂ ਸੁੱਖ ਸਹੂਲਤਾਂ, ਸੇਵਾਵਾਂ, ਉਹਦੇ 'ਚ ਸਰਕਾਰ ਫੇਲ ਹੋ ਰਹੀ ਹੈ। ਔਰ ਮੈਨੂੰ ਅੱਜ ਦੱਸਿਆ ਗਿਆ ਹੈ ਕਿ ਇਸ ਬੋਰਡ ਦੇ ਚੇਅਰਮੈਨ ਹਮੇਸ਼ਾ ਮੁੱਖ ਮੰਤਰੀ ਸਾਹਿਬ ਆਪ ਰਹੇ ਆ। ਉਹਦਾ ਕਾਰਨ ਕੀ ਸੀ? ਕਿਉਂਕਿ ਮੁੱਖ ਮੰਤਰੀ ਕੋਲ ਸਾਰੇ ਖਜ਼ਾਨਾ ਉਹਨੇ ਚਲਾਉਣਾ ਪੰਜਾਬ ਦਾ। ਉਹ ਜ਼ਿੰਮੇਵਾਰੀ ਛੱਡ ਕੇ ਭੱਜ ਗਏ ਭਗਵੰਤ ਮਾਨ ਹੋਰੀਂ ਕਿ ਮੈਂ ਇਹ ਜ਼ਿੰਮੇਵਾਰੀ ਚੁੱਕਣੀ। ਉਹ ਭੱਜੇ ਕਿਉਂ? ਕਿਉਂਕਿ ਸੇਵਾ ਨਹੀਂ ਕਰਨਾ ਚਾਹੁੰਦੇ, ਪੈਸੇ ਨਹੀਂ ਦੇਣਾ ਚਾਹੁੰਦੇ। ਸੋ ਸਭ ਤੋਂ ਤਰੀਕਾ ਚੰਗਾ ਪਤਲੀ ਗਲੀ ਚੋਂ ਨਿਕਲਣ ਦਾ ਕਿ ਆਪ ਸੇਵਾ ਹੀ ਛੱਡ ਦਿਓ।
ਨਹੀਂ ਤਾਂ ਇਹ ਤਾਂ ਮੈਂ ਸਮਝਦਾ ਭਗਵਾਨ ਵਾਲਮੀਕ ਜੀ ਦਾ ਵੀ ਇੱਕ ਤਰੀਕੇ ਦਾ ਨਿਰਾਦਰ ਕਰਨ ਵਾਲੀ ਗੱਲ ਹੈ ਕਿ ਭਾਈ ਤੁਹਾਡੇ ਤਾਂ ਚੰਗੇ ਭਾਗ ਸੀ, ਤੁਹਾਨੂੰ ਇਹ ਸੇਵਾ ਮਿਲੀ ਸੀ, ਭੱਜੇ ਕਿਉਂ ਇਹਦੇ ਤੋਂ? ਅਫਸੋਸ ਦੀ ਗੱਲ ਹੈ ਕਿ ਇਹ ਕੁਝ ਹੋ ਰਿਹਾ, ਸਰਕਾਰ ਦੀ ਮਨਸ਼ਾ ਸਾਫ਼ ਹੋ ਰਹੀ ਹੈ ਕਿ ਹਾਲ ਤੁਹਾਡੇ ਸਾਹਮਣੇ। ਮੈਨੂੰ ਲੱਗਦਾ ਬਦ ਤੋਂ ਬੱਤਰ ਵਾਲੀ ਕਹਾਣੀ ਹੋਣ ਦੀ ਜਾ ਰਹੀ ਹੈ। ਪਹਿਲਾਂ ਵਾਲੇ ਕਹਿੰਦੇ ਸੀ ਪੈਚ ਵਰਕ ਲਾਵਾਂਗੇ, ਹੁਣ ਤਾਂ ਪੱਚ ਲੱਗਣ ਤੋਂ ਵੀ ਗਏ। ਮਤਲਬ ਹਾਲ ਤਾਂ ਨਾ ਲਾਅ ਐਂਡ ਆਰਡਰ ਸਹੀ, ਨਾ ਖਜ਼ਾਨੇ ਦੀ ਹਾਲਾਤ ਸਹੀ, ਉਹ ਆਈ ਸੀ ਯੂ 'ਚ ਲੱਗ ਗਿਆ ਖਜ਼ਾਨਾ। ਪੰਜਾਬ ਦਾ ਲਾਅ ਐਂਡ ਆਰਡਰ 'ਚ ਉਹ ਵੀ ਆਈ ਸੀ ਯੂ 'ਚ ਲੱਗਿਆ ਹੋਇਆ। ਪੰਜਾਬ ਦੀ ਇੰਡਸਟਰੀ ਪੰਜਾਬ ਛੱਡ ਛੱਡ ਭੱਜ ਰਹੀ ਹੈ। ਹੁਣ ਇਹ ਕਹਿੰਦੇ ਜੀ ਅਸੀਂ ਇਨਵੈਸਟ ਸਮਿਟ ਕਰ ਰਹੇ ਹਾਂ, ਅਫਸਰ ਤੁਸੀਂ ਸਸਪੈਂਡ ਕਰਦੇ। ਅਫਸਰ ਵਿਚਾਰੇ ਕੀ ਕਰਨ ਜਦੋਂ ਜਿਹਨੇ ਕੰਮ ਚਲਾਉਣਾ ਉਹਦੀ ਮਨਸ਼ਾ ਹੀ ਸਾਫ਼ ਨਹੀਂ। ਇਨਵੈਸਟ ਕਰਨਾ ਕਿਹਨੇ ਜੇ ਤੁਹਾਡੇ ਕੋਲ ਬੇਸਿਕ ਲਾਅ ਐਂਡ ਆਰਡਰ ਨਹੀਂ ਹੈ, ਇਨਫਰਾਸਟ੍ਰਕਚਰ ਤੁਹਾਡਾ ਕੋਲੈਪਸ ਹੋ ਰਿਹਾ, ਕਿਉਂ ਆਉਣ ਪੰਜਾਬ 'ਚ ਲੋਕ? ਮਤਲਬ you will have to answer these questions. ਤੁਸੀਂ ਸਭ ਤੋਂ ਪਹਿਲਾਂ ਇਹਨਾਂ ਦਾ ਟੂਰ ਸੀ ਭਗਵੰਤ ਮਾਨ ਜੀ ਦਾ ਜਰਮਨੀ ਦਾ, B M W ਦਾ ਇੱਕ ਪਲਾਂਟ ਦਾ ਜ਼ਿਕਰ ਕੀਤਾ ਸੀ, ਆਇਆ ਜੀ ਅੱਜ ਤੱਕ? ਉਹੀ ਪੋਲ ਖੋਲਦਾ, ਕਿਹੜਾ ਪਲਾਂਟ ਲੱਗਿਆ ਪੰਜ ਸਾਲਾਂ 'ਚ? ਕੋਈ ਵੱਡੇ ਪਲਾਂਟ ਦਾ ਉਦਘਾਟਨ ਕਰਦਿਆਂ ਜਾਂ ਨੀਂਹ ਪੱਥਰ ਰੱਖਦਿਆਂ ਮੌਜੂਦਾ ਸਰਕਾਰ ਨੂੰ ਤੁਸੀਂ ਵੇਖਿਆ? It clearly shows ਕਿ ਜ਼ੀਰੋ ਇਨਵੈਸਟਮੈਂਟ ਹੈ। ਸੋ ਪੀਆਰ ਐਕਸਰਸਾਈਜ਼ ਬੰਦ ਕਰਨ, ਜਿਵੇਂ ਉਹ ਪੀਆਰ ਐਕਸਰਸਾਈਜ਼ ਪ੍ਰਹਾਰ ਇੱਕ, ਪ੍ਰਹਾਰ ਦੋ ਤੇ ਕਤਲ ਤਾਂ ਮੁੱਕ, ਜਦੋਂ ਉੱਥੋਂ ਡੀਜੀਪੀ ਪ੍ਰੈਸ ਕਾਨਫਰੰਸ ਕਰ ਰਹੇ ਹਨ, ਥੱਲੇ ਕਤਲ ਹੋਣ ਡਿਆ ਹੁੰਦਾ, ਐਸਐਸਪੀ ਦੇ ਦਫ਼ਤਰ ਦੇ ਬਾਹਰ ਕਤਲ ਹੋਣ ਡਿਆ ਹੁੰਦਾ, ਅੰਦਰ ਐਸਐਸਪੀ ਬੈਠੇ। ਔਰ ਹਾਈ ਕੋਰਟ ਨੂੰ ਜੇ ਲਾਅ ਐਂਡ ਆਰਡਰ ਦੀਆਂ ਮੀਟਿੰਗਾਂ ਆਨਰੇਬਲ ਪੰਜਾਬ ਨੇ ਹਾਈ ਕੋਰਟ ਨੂੰ ਲੈਣੀਆਂ ਪੈ ਰਹੀਆਂ ਨੇ, ਕਲੀਅਰਲੀ ਉਹਦਾ ਸੰਕੇਤ ਇਹ ਹੈ ਕਿ ਚੀਫ ਮਿਨਿਸਟਰ, ਹੋਮ ਮਿਨਿਸਟਰ ਔਰ ਡੀਜੀਪੀ ਆਪ ਦੇ ਕੰਮ 'ਚ ਫੇਲ ਹੋ ਗਏ। ਹਾਂ, ਕੋਈ ਪੱਤਰਕਾਰ ਵੈਸੇ ਤੁਹਾਡੇ 'ਚ ਵੀ ਕੋਈ ਰਹਿ ਨਹੀਂ ਗਏ ਦਿਲ ਵਾਲੇ, ਮਤਲਬ ਤੁਹਾਡੀਆਂ ਵੀ ਲੱਤਾਂ ਕੰਬ ਉੱਠਦੀਆਂ, ਇੱਕ ਅੱਧੇ ਤੇ ਪਰਚਾ ਹੁੰਦਾ, ਬਾਕੀ ਸਾਰੇ ਸ਼ੁਰ ਹੋ ਜਾਂਦੇ। ਬਹੁਤ ਘੱਟ ਪੱਤਰਕਾਰ ਰਹਿ ਗਏ, ਕਿਉਂਕਿ ਚੌਥਾ ਥੰਮ ਹੈ ਜੀ ਲੋਕਤੰਤਰ ਦਾ, ਔਰ ਜਿਹੜੇ ਖਬਰ ਲਾਉਂਦੇ ਆ ਉਹ ਫਿਰ ਪਰਚਾ ਕਰਾਉਂਦੇ ਆ, ਹਾਈ ਕੋਰਟ ਜਾਂਦੇ ਆ ਜਾਂ ਉੱਥੋਂ ਆਪ ਦਾ ਸਟੇ ਲੈ ਕੇ ਆਉਂਦੇ, ਨਹੀਂ ਤਾਂ ਮੇਰੇ ਵਾਂਗੂ ਅੰਦਰ ਜਾਂਦੇ। ਸੋ ਜਿਹੜਾ ਕੋਈ ਵੀ ਪੰਜਾਬ ਦੀ ਗੱਲ ਕਰਨਾ ਚਾਹੁੰਦਾ ਉਹਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ, ਮਗਰ ਕੋਈ ਦਿਲ ਜਿਉਂਦੇ ਦਿਲ ਵਾਲੇ ਹਲੇ ਵੀ ਨੇ, ਸ਼ੇਰ ਦਿਲ ਵਾਲੇ ਹਲੇ ਵੀ ਨੇ, ਜਿਹੜੇ ਗੱਲ ਬੇਬਾਕੀ ਨਾਲ ਪੰਜਾਬ ਦੀ ਕਰ ਰਹੇ ਔਰ ਉਹਨਾਂ ਨੂੰ ਕਰਦੇ ਰਹਿਣਾ ਚਾਹੀਦਾ ਜੇ ਪੰਜਾਬ ਨੂੰ ਤੁਸੀਂ ਬਚਾਉਣਾ। It's our duty.
Majithia ਸਾਹਿਬ, ਅੱਜ ਪੰਜਾਬ ਸਰਕਾਰ ਦੇ ਬੁਲਾਰਾ ਮੁੱਖ ਬੁਲਾਰੇ ਵੱਲੋਂ ਬਲਤੇਜ ਪੰਨੂ ਹੋਰਾਂ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਤੇ ਨਾਲ ਐਮਐਲਏ ਨਰਿੰਦਰ ਭਰਾਜ ਸੀਗੇ। ਉਹਨਾਂ ਨੇ ਕਿਹਾ ਕਿ ਸੀਐਮ ਸੈਣੀ ਮੈਨੂੰ ਖਰੀਦਣਾ ਚਾਹੁੰਦੇ ਨੇ, ਟਿਕਟ ਦੇਣ ਦੀ ਗੱਲ ਕਰ ਰਹੇ ਨੇ, ਬੰਦ ਕਮਰਾ ਬੈਠਕ ਕਰਨ ਦੀ ਗੱਲ ਕਰ ਰਹੇ ਨੇ, ਇਹ ਵੱਡੇ ਇਲਜ਼ਾਮ ਲਾਏ।
ਕਿਉਂ ਕਹਿੰਦੇ ਜੀ?
ਨਰਿੰਦਰ ਭਰਾਜ ਜਿਹੜੇ ਐਮਐਲਏ ਨੇ, ਇਹ ਐਮਐਲਏ ਨਰਿੰਦਰ ਭਰਾਜ ਨੂੰ ਸੀਐਮ ਸੈਣੀ ਹਰਿਆਣਾ।
ਕਿਹਨਾਂ ਨੂੰ ਖਰੀਦਣਾ ਚਾਹੁੰਦੇ ਜੀ? ਚਲੋ ਵੈਸੇ ਨਾ ਜੇ ਉਹ ਖਰੀਦ ਮੁੱਲ ਉਸ ਮਤਲਬ ਖਰੀਦਣ ਦੀ ਗੱਲ ਉਹਦੀ ਚੱਲਦੀ ਹੈ, ਜੇ ਕੋਈ ਮਾੜਾ ਮੋਟਾ ਦੱਸਦਾ ਹੋਣਾ ਕਿ ਸਾਨੂੰ ਕਰ ਲਓ ਜੀ, ਅਸੀਂ ਤਿਆਰ ਹਾਂ। ਕੋਈ ਇਸ ਤਰ੍ਹਾਂ ਦਾ ਗੱਲ ਚਾ ਕਰਦੇ ਨਹੀਂ ਲੋਕਤੰਤਰ 'ਚ। ਬਾਕੀ ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ, ਚਲੋ ਬੀਬੀ ਜੀ ਹੋਰੀ ਸਤਿਕਾਰਯੋਗ ਹੈ, ਮਗਰ ਉਹ ਦੂਜੇ ਬੰਦੇ ਦਾ ਜਿਹਦਾ ਜ਼ਿਕਰ ਕੀਤਾ ਉਹਦੇ ਬਾਰੇ ਕੀ ਮੈਂ ਟਿੱਪਣੀ ਕਰਨੀ ਹੈ? ਕੋਈ ਚੱਜ ਦਾ ਸਵਾਲ ਕਰੋ, ਚੱਜ ਦੇ ਬੰਦੇ ਦੀ ਗੱਲ ਕਰੋ, ਮੈਂ ਚੱਜ ਦੀ ਕੋਈ ਗੱਲ ਦਾ ਜਵਾਬ ਦੇਵਾਂ ਤੁਹਾਨੂੰ। ਮਗਰ ਜੇ ਸੀਐਮ ਸੈਣੀ ਸਾਹਿਬ ਨੇ ਇਹੋ ਜਿਹੀ ਗੱਲ ਕੋਈ ਕੀਤੀ ਹੈ, ਮੈਨੂੰ ਦੇਖੋ ਪਤਾ ਨਹੀਂ, ਔਰ ਮੈਂ ਇਹਨਾਂ ਦੇ ਬਿਆਨ ਨੂੰ ਐਡਾ ਤਵੱਜੋ ਨਹੀਂ ਦਊਂਗਾ, ਮਗਰ ਕਿਸੇ ਨੇ ਕੋਈ ਸੰਕੇਤ ਦਿੱਤੇ ਹੋਣੇ, ਫੇਰ ਹੀ ਉੱਥੋਂ ਗੱਲ ਹੋਈ ਆ। ਔਰ ਪਹਿਲਾਂ ਵੀ ਇਹਨਾਂ ਦੀ ਆਪਸ 'ਚ ਹਿਲਜੁਲ ਚੱਲਦੀ ਰਹਿੰਦੀ ਹੈ। ਪਹਿਲਾਂ ਵੀ ਜਦੋਂ ਆਪੋਜੀਸ਼ਨ 'ਚ ਸੀ ਇਹ, ਉਦੋਂ ਵੀ ਅੱਠ ਐਮਐਲਏ ਇਹਨਾਂ ਦੇ ਕਾਂਗਰਸ 'ਚ ਚਲੇ ਹੀ ਗਏ ਸੀ ਨਾ। ਇਹ ਵੀਹ ਬਣੇ ਸੀ, ਬਾਰਾਂ ਹੀ ਰਹਿ ਗਏ ਸੀ। So these are matter of facts. ਔਰ ਚਲੋ ਸਤਾਈ ਤੱਕ ਇਹ ਬਹੁਤ ਕੁਝ ਹੋ ਜਾਣਾ ਜੀ ਇਹਨਾਂ ਦਾ।